ਮੈਂ Bishop Jagtar Masih River Life Church Saraiya Batala ਵਿੱਚ ਪ੍ਰਭੂ ਦੀ ਸੇਵਾ ਕਰਦਾ। ਇਸ ਵੇਲੇ ਪ੍ਰਭੂ ਦੇ ਵਚਨ ਚੋਂ ਮੈਂ ਤੁਹਾਡੇ ਨਾਲ ਸਭਨਾਂ ਨਾਲ ਪਰਮੇਸ਼ਰ ਦੇ ਕਲਾਮ ਚੋਂ ਗੱਲਬਾਤ ਕਰਨੀ ਚਾਹੁੰਦਾ ਹਾਂ, ਜੋ ਸਾਡੇ ਸਾਰਿਆਂ ਲਈ ਬੜੀ ਬਰਕਤ ਦਾ ਕਾਰਨ ਬਣੇਗਾ। ਅਸੀਂ ਕਹਾਵਤਾਂ ਦੀ ਕਿਤਾਬ ਉਹਦਾ ਸਤਾਈ ਬਾਬ ਉਹਦਾ ਪਹਿਲਾ ਵਚਨ ਪੜ੍ਹਾਂਗੇ। ਵਚਨ 'ਚ ਲਿਖਿਆ ਹੈ, ਕੱਲ੍ਹ ਲਈ ਗਰਬ ਨਾ ਕਰ, ਕਿਉਂ ਜੋ ਤੂੰ ਨਹੀਂ ਜਾਣਦਾ ਵੀ ਇੱਕੋ ਦਿਨ 'ਚ ਕੀ ਹੋ ਜਾਏ। ਵਚਨ ਅਸੀਂ ਪੜ੍ਹਿਆ, ਇਹ ਉਹ ਬੰਦਾ ਵਚਨ ਲਿਖ ਰਿਹਾ ਆ ਜਿਹੜਾ ਦੁਨੀਆ 'ਚ ਸਭ ਤੋਂ ਬੁੱਧੀਮਾਨ, ਗਿਆਨਮਾਨ ਔਰ ਖੁਦਾ ਕੋ ਉਹਨੇ ਬੁੱਧੀ ਪਾਈ ਔਰ ਸਭ ਤੋਂ ਜ਼ਿਆਦਾ ਦੌਲਤਮੰਦ ਧਨੀ ਆਦਮੀ। ਲੇਕਿਨ ਜਦੋਂ ਪਰਮੇਸ਼ਰ ਨੂੰ ਜਾਣ ਗਿਆ ਤੇ ਉਹਨੇ ਕਿਹਾ ਵੀ ਕੱਲ੍ਹ ਲਈ ਘਮੰਡ ਨਾ ਕਰ। ਹਿੰਦੀ 'ਚ ਲਿਖਿਆ, ਕੱਲ੍ਹ ਲਈ ਨਾ ਫੂਲ, ਕੱਲ੍ਹ ਵਾਸਤੇ ਗਰਬ ਨਾ ਕਰ, ਤੂੰ ਨਹੀਂ ਜਾਣਦਾ ਅੱਜ ਹੀ ਤੇਰੇ ਲਈ ਕੀ ਹੋ ਜਾਏ। ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚੋਂ ਸਾਨੂੰ ਇੱਕ ਕਹਾਣੀ ਮਿਲਦੀ ਆ। ਲਿਖਿਆ ਪਾਕ ਕਲਾਮ ਦੇ ਵਿੱਚ ਇੱਕ ਧਨੀ ਆਦਮੀ ਸੀਗਾ, ਉਹ ਆਪਣੇ ਖੇਤ ਦੇ ਵੱਲ ਫੇਰਾ ਮਾਰਿਆ ਔਰ ਉਹਨੇ ਆਪਣੇ ਖੇਤ ਨੂੰ ਵੇਖਿਆ ਕਿ ਬੜਾ ਖੇਤ ਫਲਿਆ ਆ, ਬੜਾ ਅਨਾਜ ਮੇਰਾ ਹੋਏਗਾ। ਰਾਤ ਲੰਮੇ ਪਿਆ ਜਾ ਕੇ ਮੰਜੇ ਤੇ ਵਿਚਾਰ ਕਰ ਰਿਹਾ ਆ, ਮੇਰਾ ਖੇਤ ਬਹੁਤ ਫਲ ਗਿਆ, ਹੁਣ ਮੈਂ ਇਹ ਕਰਾਂਗਾ, ਆਪਣੀ ਫਸਲ ਨੂੰ ਵੱਢਾਂਗਾ, ਭੜੋਲੇ ਵੱਡੇ ਵੱਡੇ ਬਣਾਵਾਂਗਾ, ਉਹਦੇ ਵਿੱਚ ਜਮ੍ਹਾਂ ਕਰਾਂਗਾ, ਫਿਰ ਮੈਂ ਕਹਾਂਗਾ ਹੇ ਮੇਰੀ ਜਾਨ ਖਾ ਪੀ ਤੇ ਮੌਜ ਮਾਣ। ਉਸੇ ਵਕਤ ਪਰਮੇਸ਼ਰ ਦੀ ਆਵਾਜ਼ ਉਹਨੂੰ ਆਈ, ਹੇ ਮੂਰਖ, ਜੋ ਚੀਜ਼ਾਂ ਤਿਆਰ ਕੀਤੀਆਂ ਇਹ ਕਿਹਦੀਆਂ ਹੋਣਗੀਆਂ? ਅੱਜ ਦੀ ਰਾਤ ਹੀ ਤੇਰੀ ਜਾਨ ਤੇਥੋਂ ਲਈ ਜਾਏਗੀ। ਇਸ ਲਈ ਮੇਰੇ ਭੈਣ ਭਰਾਓ, ਸਾਨੂੰ ਕਦੇ ਵੀ ਆਪਣੀ ਬੁੱਧੀ ਦਾ ਘਮੰਡ ਨਹੀਂ ਕਰਨਾ ਚਾਹੀਦਾ, ਕਦੇ ਵੀ ਆਪਣੇ ਗਿਆਨ ਦਾ ਘਮੰਡ ਨਹੀਂ ਕਰਨਾ ਚਾਹੀਦਾ, ਕਦੇ ਵੀ ਆਪਣੀ ਸੁੰਦਰਤਾ ਦਾ ਘਮੰਡ ਨਹੀਂ ਕਰਨਾ ਚਾਹੀਦਾ। ਲਿਖਿਆ ਯਿਸੂ ਮਸੀਹ ਨੇ ਕਿਹਾ, ਕੱਲ੍ਹ ਲਈ ਚਿੰਤਾ ਨਾ ਕਰ, ਅੱਜ ਦਾ ਦਿਨ ਹੀ ਤੇਰੇ ਲਈ ਬਥੇਰਾ ਆ। ਕੁਝ ਲੋਕ ਹਰ ਰੋਜ਼ ਕੱਲ੍ਹ ਦੀ ਚਿੰਤਾ ਕਰਦੇ ਆ, ਕੱਲ੍ਹ ਕੀ ਹੋਏਗਾ, ਬੱਚੇ ਜਵਾਨ ਹੋ ਗਏ ਕੀ ਹੋਏਗਾ, ਸ਼ਾਦੀਆਂ ਕੈਸੇ ਹੋਣਗੀਆਂ, ਜੋਬ ਕਿੱਥੋਂ ਮਿਲੇਗੀ। ਲੇਕਿਨ ਬਾਈਬਲ 'ਚ ਲਿਖਿਆ, ਕੱਲ੍ਹ ਲਈ ਗਰਬ ਨਾ ਕਰ, ਕੱਲ੍ਹ ਲਈ ਨਾ ਫੂਲ, ਤੂੰ ਨਹੀਂ ਜਾਣਦਾ ਅੱਜ ਦਾ ਦਿਨ ਹੀ ਤੇਰੇ ਲਈ ਕੀ ਹੋ ਜਾਏ। ਅਸੀਂ ਆਮ ਰੋਜ਼ ਘਟਨਾਵਾਂ ਦੇਖਦੇ ਹਾਂ, ਲੋਕ ਸੁਬਾਹ ਘਰੋਂ ਨਿਕਲਦੇ ਨੇ, ਘਰ ਵਾਪਸ ਨਹੀਂ ਆਉਂਦੇ, ਘਰੋਂ ਨਿਕਲਦੇ ਨੇ ਐਕਸੀਡੈਂਟ ਹੋ ਜਾਂਦੇ ਨੇ। ਕੁਝ ਲੋਕ ਘਰੋਂ ਜਾਂਦੇ ਨੇ, ਨੌਜਵਾਨ ਬੇਟੇ ਬੇਟੀਆਂ ਦਵਾਈਆਂ ਖਾ ਕੇ ਫਾਹ ਲੈ ਕੇ ਮਰ ਜਾਂਦੇ ਨੇ। ਉਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਵੀ ਸਾਡੀ ਰੂਹ ਵੀ ਕਿੱਥੇ ਜਾਣੀ ਆ। ਇਸ ਲਈ ਪਾਕ ਕਲਾਮ 'ਚ ਲਿਖਿਆ, ਮਨੁੱਖ ਨੂੰ ਕੀ ਫਾਇਦਾ ਸਾਰੇ ਜਗਤ ਨੂੰ ਕਮਾ ਲੇ ਤੇ ਆਪਣੀ ਜਾਨ ਦਾ ਨੁਕਸਾਨ ਕਰ ਲੇ। ਇਸ ਲਈ ਬਾਈਬਲ ਇਹ ਬਿਆਨ ਕਰਦੀ ਆ, ਕੱਲ੍ਹ ਲਈ ਨਾ ਫੂਲ, ਤੂੰ ਨਹੀਂ ਜਾਣਦਾ ਅੱਜ ਹੀ ਤੇਰੇ ਲਈ ਕੀ ਹੋ ਜਾਏ। ਜਦੋਂ ਅਸੀਂ ਦਾਨੀਏਲ ਦੀ ਕਿਤਾਬ ਪੜ੍ਹਦੇ ਹਾਂ ਤਾਂ ਲਿਖਿਆ ਪਾਕ ਕਲਾਮ ਦੇ ਵਿੱਚ ਇੱਥੇ ਸਾਨੂੰ ਇੱਕ ਬੜੀ ਵਧੀਆ ਕਹਾਣੀ ਮਿਲਦੀ ਆ। ਜਦੋਂ ਅਸੀਂ ਦਾਨੀਏਲ ਦੀ ਕਿਤਾਬ ਪੰਜ ਬਾਬ ਪੜ੍ਹਦੇ ਹਾਂ ਤਾਂ ਲਿਖਿਆ ਪਾਕ ਕਲਾਮ ਵਿੱਚ ਬੇਲਸ਼ੱਸਰ ਰਾਜਾ ਜਦੋਂ ਰਾਜਾ ਬਣਿਆ ਤੇ ਉਹਨੂੰ ਬੜਾ ਘਮੰਡ ਆ ਗਿਆ ਤੇ ਉਹਨੇ ਲਿਖਿਆ ਬੜੇ ਆਪਣੇ ਰਾਜ ਜਿਹੜੇ ਉਹਦੇ ਮੋਹਤਬਰ ਬੰਦੇ ਸੀਗੇ, ਉਹਦੇ ਬੜੇ ਮੰਤਰੀ ਸੀਗੇ, ਸਾਰੇ ਆਪਣੀ ਮੰਤਰੀ ਮੰਡਲ ਨੂੰ ਬੁਲਾ ਕੇ ਸ਼ਰਾਬ ਪੀਣੀ ਸ਼ੁਰੂ ਕੀਤੀ। ਉਸ ਤੋਂ ਬਾਅਦ ਲਿਖਿਆ ਇੰਨਾ ਘਮੰਡੀ ਹੋ ਗਿਆ, ਉਹਨੇ ਪਰਮੇਸ਼ਰ ਦੇ ਪਵਿੱਤਰ ਭਾਂਡਿਆਂ ਨੂੰ ਲਿਆ ਕੇ ਸ਼ਰਾਬ ਪੀਤੀ। ਤਾਂ ਉਸੇ ਵੇਲੇ ਹੀ ਲਿਖਿਆ ਪਰਮੇਸ਼ਰ ਦਾ ਹੱਥ ਪ੍ਰਗਟ ਹੋਇਆ ਔਰ ਉਹ ਕੁਝ ਲਿਖਣਾ ਸ਼ੁਰੂ ਕਰ ਦਿੱਤਾ। ਜਦੋਂ ਉਹਨੇ ਹੱਥ ਵੇਖਿਆ ਵੀ ਹੱਥ ਪ੍ਰਗਟ ਹੋਇਆ, ਸਰੀਰ ਕੋਈ ਨਹੀਂਗਾ, ਇਹ ਲਿਖਤ ਕੀ ਲਿਖੀ ਜਾ ਰਹੀ ਆ? ਤਾਂ ਉਸੇ ਵੇਲੇ ਹੀ ਉਹਦੇ ਲਿਖਿਆ ਜੋੜ ਢਿੱਲੇ ਹੋ ਗਏ, ਸਾਰਾ ਘਮੰਡ ਚਕਨਾ ਚੂਰ ਹੋ ਗਿਆ। ਉਸ ਵੇਲੇ ਅਪਰ ਰਾਜ ਉਹਨੇ ਹੁਕਮ ਦਿੱਤਾ, ਜਾਓ ਜਿੰਨੇ ਬੁੱਧੀਮਾਨ ਆਦਮੀ ਨੇ, ਜਿੰਨੇ ਪੰਡਤ ਲੋਕ ਨੇ, ਗਿਆਨੀ ਲੋਕ ਨੂੰ ਸੱਦ ਕੇ ਲਿਆਓ, ਇਸ ਲਿਖਤ ਨੂੰ ਪੜ੍ਹ ਕੇ ਸੁਣਾਏ। ਤੋਂ ਲਿਖਿਆ ਉਹਨੇ ਕਿਹਾ ਸਾਰੇ ਰਾਜ ਢੰਡੋਰਾ ਪਾਇਆ, ਮੇਰੇ ਰਾਜ ਦੇ ਜਿੰਨੇ ਬੁੱਧੀਮਾਨ ਨੇ, ਗਿਆਨਮਾਨ ਨੇ, ਇਸ ਲਿਖਤ ਨੂੰ ਪੜ੍ਹੇ, ਮੈਂ ਉਹਨੂੰ ਬੜਾ ਇਨਾਮ ਦੇਵਾਂਗਾ, ਉਹਨੂੰ ਕਿਰਚੀ ਰੰਗ ਦਾ ਕੈਂਠਾ ਪਾਇਆ ਜਾਏਗਾ, ਸੂਟ ਪਾਇਆ ਜਾਏਗਾ ਔਰ ਸੋਨੇ ਦਾ ਕੈਂਠਾ ਪਾਇਆ ਜਾਏਗਾ। ਤਾਂ ਉਸੇ ਵੇਲੇ ਹੀ ਕੋਈ ਵੀ ਉਸ ਲਿਖਤ ਨੂੰ ਪੜ੍ਹ ਨਹੀਂ ਸਕਿਆ, ਕਿਉਂਕਿ ਉਹ ਲਿਖਤ ਜੋ ਪਰਮੇਸ਼ਰ ਦੇ ਆਤਮਾ ਦੁਆਰਾ ਲਿਖੀ ਜਾਂਦੀ ਆ, ਦੁਨਿਆਵੀ ਬੁੱਧੀ ਉਸ ਨੂੰ ਪੜ੍ਹ ਨਹੀਂ ਸਕਦੀ, ਉਸ ਨੂੰ ਲਿਖ ਨਹੀਂ ਸਕਦੀ। ਆਤਮਾ ਦੁਆਰਾ ਲਿਖਿਆ ਹੋਇਆ ਵਚਨ ਜਿਹੜਾ ਹੈ, ਆਤਮਾ ਪਾਏ ਹੋਏ ਲੋਕ ਸਮਝ ਸਕਦੇ ਨੇ। ਤਦ ਬੇਲਸ਼ੱਸਰ ਦੀ ਮਾਤਾ ਜਿਹੜੀ ਸੀ ਉਹ ਮਹਿਲ ਵਿੱਚ ਆਈ, ਉਹਨੇ ਕਿਹਾ ਬੇਟਾ ਤੂੰ ਕਿਉਂ ਫਿਕਰ ਕਰਦਾ ਆ? ਤੇਰੇ ਰਾਜ 'ਚ ਇੱਕ ਬੰਦਾ ਆਇਆ ਸੀ ਜਿਹਦਾ ਨਾਂ ਦਾਨੀਏਲ ਆ, ਇਸ ਲਈ ਉਹਨੂੰ ਸਦਾ ਲੈ, ਉਹ ਇਸ ਲਿਖਤ ਨੂੰ ਪੜ੍ਹੇਗਾ ਕਿਉਂਕਿ ਉਹਦੇ ਵਿੱਚ ਦੇਵਤਿਆਂ ਦਾ ਆਤਮਾ ਆ। ਤੋ ਦਾਨੀਏਲ ਆਇਆ, ਦਾਨੀਏਲ ਜਦੋਂ ਆਇਆ ਤੇ ਉਹਨੂੰ ਕਿਹਾ ਵੀ ਤੂੰ ਲਿਖਤ ਨੂੰ ਪੜ੍ਹੇਗਾ, ਤੈਨੂੰ ਇੰਨਾ ਇਨਾਮ ਮਿਲੇਗਾ। ਤੋ ਲਿਖਿਆ ਪਾਕ ਕਲਾਮ ਵਿੱਚ ਦਾਨੀਏਲ ਕਹਿੰਦਾ ਤੇਰੇ ਇਨਾਮ ਤੇਰੇ ਪਾਸ ਰਹਿਣ, ਮੈਂ ਫਿਰ ਵੀ ਲਿਖਤ ਨੂੰ ਪੜ੍ਹਾਂਗਾ ਔਰ ਪੜ੍ਹ ਕੇ ਦੱਸਾਂਗਾ। ਉਹਨੇ ਲਿਖਤ ਪੜ੍ਹਿਆ, ਮਨੇ ਮਨੇ ਤਕੇਲ ਉਪਰਸੀਨ ਮਨੇ ਪਦ, ਜਿਸ ਦਾ ਅਰਥ ਹੈ ਤੂੰ ਤੱਕੜੀ ਵਿੱਚ ਤੋਲਿਆ ਤੇ ਘੱਟ ਨਿਕਲਿਆ, ਤੋ ਤੇਰੇ ਰਾਜ ਦਾ ਲੇਖਾ ਕੀਤਾ ਗਿਆ। ਤੋ ਲਿਖਿਆ ਪਾਕ ਕਲਾਮ ਦੇ ਵਿੱਚ ਉਸੇ ਵੇਲੇ ਹੀ ਲਿਖਿਆ ਵਚਨ ਦੇ ਵਿੱਚ ਉਸੇ ਵੇਲੇ ਹੀ ਉਹਦਾ ਰਾਜ ਮਾਦੀਆਂ ਫਾਰਸੀਆਂ ਨੂੰ ਦਿੱਤਾ ਗਿਆ, ਵੰਡਿਆ ਗਿਆ। ਇਸ ਤੋਂ ਪਹਿਲਾਂ ਉਸ ਦਾਨੀਏਲ ਨੇ ਬੇਲਸ਼ੱਸਰ ਨੂੰ ਕਿਹਾ, ਸੁਣ ਰਾਜਾ, ਤੇਰਾ ਪਿਓ ਨਬੂਕਦਨੱਸਰ ਵੀ ਘਮੰਡੀ ਸੀਗਾ, ਉਹਨੇ ਘਮੰਡ ਕੀਤਾ ਤੇ ਪਰਮੇਸ਼ਰ ਨੇ ਉਹਨੂੰ ਖੋਤਿਆਂ ਦਾ, ਡੰਗਰਾਂ ਦਾ ਮਨ ਦੇ ਦਿੱਤਾ ਤੇ ਉਹ ਕਈ ਸਮੇਂ ਘਾਹ ਖਾਂਦਾ ਰਿਹਾ। ਇਸ ਲਈ ਤੂੰ ਵੀ ਉਹਦਾ ਪੁੱਤਰ ਹੋਇਆ, ਤੂੰ ਵੀ ਘਮੰਡੀ ਬਣਿਆ, ਇਸ ਲਈ ਤੇਰਾ ਰਾਜ ਮਾਦੀ ਫਾਰਸੀ ਨੂੰ ਵੰਡਿਆ ਜਾਏਗਾ। ਇਸ ਲਈ ਮੇਰੇ ਭੈਣ ਭਰਾਓ, ਪਾਕ ਕਲਾਮ ਦੇ ਵਿੱਚ ਲਿਖਿਆ ਹੈ, ਨਾਸ ਹੋਣ ਤੋਂ ਪਹਿਲਾਂ ਘਮੰਡੀ ਰੂਹ ਆਉਂਦੀ ਆ। ਇਸ ਭਾਈ ਨੇ ਘਮੰਡ ਕੀਤਾ, ਘਮੰਡ ਕਰਕੇ ਉਹਦੀ ਜਾਨ ਖਤਰੇ 'ਚ ਪੈ ਗਈ, ਉਹਦਾ ਰਾਜ ਮਾਦੀ ਫਾਰਸਾਂ ਨੂੰ ਦਿੱਤਾ ਗਿਆ। ਇਸ ਲਈ ਪਾਕ ਕਲਾਮ 'ਚ ਲਿਖਿਆ, ਅਹਾਬ ਰਾਜਾ ਸੀ, ਉਹਨੇ ਬੜਾ ਘਮੰਡ ਕੀਤਾ, ਖੁਦਾ ਨੇ ਉਹਦਾ ਰਾਜ ਚਕਨਾ ਚੂਰ ਕਰ ਦਿੱਤਾ। ਬਾਈਬਲ 'ਚ ਬਹੁਤ ਵਚਨ ਸਾਨੂੰ ਮਿਲਦੇ ਨੇ ਜਿਨ੍ਹਾਂ ਘਮੰਡ ਘਮੰਡ ਕੀਤਾ, ਘਮੰਡ 'ਚ ਆ ਗਏ। ਇਸ ਲਈ ਵਚਨ 'ਚ ਲਿਖਿਆ, ਘਮੰਡ ਕਰ ਇਸ ਗੱਲ ਤੇ ਕਰ ਕਿ ਮੈਂ ਖੁਦਾ ਨੂੰ ਜਾਣਦਾ ਹਾਂ। ਨਾ ਆਪਣੀ ਬੁੱਧੀ ਤੇ ਘਮੰਡ ਕਰ, ਨਾ ਆਪਣੀ ਸੁੰਦਰਤਾ ਤੇ ਘਮੰਡ ਕਰ, ਨਾ ਆਪਣੇ ਬਲ ਤੇ ਘਮੰਡ ਕਰ। ਘਮੰਡ ਕਰ ਇਸ ਗੱਲ ਤੇ ਕਰ ਕਿ ਮੈਂ ਖੁਦਾ ਨੂੰ ਜਾਣਦਾ ਹਾਂ। ਹਾਲੇਲੂਇਆ। ਜੋ ਬੋਲ ਹਾਲੇਲੂਇਆ।
ਹਾਲੇਲੂਇਆ। ਇਸ ਲਈ ਜਿੰਨੇ ਇਸ ਵਕਤ ਇਸ ਬਚਨ ਨੂੰ ਸੁਣ ਰਹੇ ਨੇ, ਬਾਈਬਲ ਦੇ ਮੁਤਾਬਕ ਜਿਹੜੇ ਲੋਕ ਘਮੰਡੀ ਹੋ ਜਾਂਦੇ ਨੇ, ਖੁਦਾ ਉਹਨਾਂ ਦੇ ਘਮੰਡ ਨੂੰ ਚਕਨਾ ਚੂਰ ਕਰ ਦਿੰਦਾ, ਕਿਉਂ ਖੁਦਾ ਦੇ ਸਾਹਮਣੇ ਕੋਈ ਵੀ ਚੀਜ਼ ਜਿਹੜੀ ਹੈ ਟਿਕ ਨਹੀਂ ਸਕਦੀ। ਅਧੀਨਗੀ ਵਿੱਚ ਆਓ। ਪਾਕ ਕਲਾਮ ਦੇ ਵਿੱਚ ਲਿਖਿਆ ਹੈ, ਜੋ ਅਧੀਨ ਹੋ ਕੇ ਖੁਦਾ ਦੇ ਸਾਹਮਣੇ ਜਾਂਦੇ ਨੇ, ਉਹੀ ਲੋਕਾਂ ਨੂੰ ਖੁਦਾ ਬਲੈਸ ਕਰਦਾ ਆ। ਇਸ ਲਈ ਅਗਰ ਅਸੀਂ ਸੋਚ ਰਹੇ ਹਾਂ ਕੱਲ੍ਹ ਇਹ ਕਰਾਂਗੇ, ਪਰਸੋਂ ਇਹ ਕਰਾਂਗੇ, ਇਹ ਕਰਾਂਗੇ, ਆਪਣੀਆਂ ਯੋਜਨਾ ਬਣਾਉਂਦੇ ਹਾਂ, ਪਰ ਲਿਖਿਆ ਜਿਹੜੀ ਯੋਜਨਾ ਖੁਦਾ ਵੱਲੋਂ ਆ ਉਹੀ ਸਫਲ ਹੋ ਜਾਂਦੀ ਆ। ਬੋਲੋ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੇਰੇ ਭੈਣ ਭਰਾਓ, ਅੱਜ ਇਸ ਬਚਨ ਨੂੰ ਆਪਣੇ ਜੀਵਨ 'ਚ ਲਈਏ, ਕਦੀ ਵੀ ਘਮੰਡੀ ਨਾ ਬਣੀਏ। ਅਸੀਂ ਨਹੀਂ ਜਾਣਦੇ ਅੱਜ ਹੀ ਸਾਡੇ ਲਈ ਕੀ ਹੋ ਜਾਏ। ਯਕੂਬ ਇਹਦੇ ਬਾਰੇ ਅੱਛੇ ਤਰੀਕੇ ਨਾਲ ਬਿਆਨ ਕਰਦਾ ਆ। ਜਦੋਂ ਯਕੂਬ ਦੀ ਪੱਤਰੀ ਚਾਰ ਬਾਬ ਤੇਰਾਂ ਵਚਨ ਪੜ੍ਹਦੇ ਆ ਤੇ ਕਹਿੰਦਾ, ਹੇ ਭਰਾਓ, ਹੇ ਮੇਰੇ ਭਾਈਓ, ਤੁਸੀਂ ਇਹ ਨਾ ਸੋਚੋ ਵੀ ਕੱਲ੍ਹ ਫਲਾਣੇ ਸ਼ਹਿਰ 'ਚ ਜਾਵਾਂਗੇ, ਉੱਥੇ ਕੁਝ ਸਮਾਂ ਰਵਾਂਗੇ, ਵਣਜ ਵਪਾਰ ਕਰਾਂਗੇ ਤੇ ਕੁਝ ਖੱਟਾਂਗੇ। ਕਹਿੰਦਾ ਤੁਹਾਡੀ ਜਿੰਦ ਹੈ ਹੀ ਕੀ ਆ? ਤੁਹਾਡੀ ਜਿੰਦ ਹੈ ਹੀ ਕੀ? ਤੁਸੀਂ ਤੇ ਭਾਪ ਹੋ। ਤੁਸੀਂ ਇਹ ਕਹਿਣਾ ਸੀ ਖੁਦਾ ਚਾਹੇ ਅਸੀਂ ਜਿੰਦਾ ਰਵਾਂਗੇ, ਇਹ ਜਾਂ ਉਹ ਕੰਮ ਕਰਾਂਗੇ। ਇਸ ਲਈ ਇਸ ਬਚਨ ਦੇ ਦੁਆਰਾ ਮੈਂ ਤੁਹਾਨੂੰ ਸਾਰਿਆਂ ਨੂੰ ਤਕੀਦ ਕਰਦਾ ਵਾਂ ਔਰ ਬੇਨਤੀ ਵੀ ਕਰਦਾ ਹਾਂ ਕਿ ਘਮੰਡੀ ਕਦੀ ਨਾ ਬਣੋ, ਘਮੰਡ ਨਾ ਕਰੋ। ਜਿਹੜੇ ਲੋਕ ਘਮੰਡ ਕਰਦੇ, ਖੁਦਾ ਉਹਦੇ ਘਮੰਡ ਨੂੰ ਚਕਨਾ ਚੂਰ ਕਰ ਦਿੰਦਾ। ਇਸ ਲਈ ਲਿਖਿਆ, ਕੱਲ੍ਹ ਲਈ ਨਾ ਫੂਲ, ਕੱਲ੍ਹ ਲਈ ਨਾ ਘਮੰਡ ਕਰ, ਤੂੰ ਨਹੀਂ ਜਾਣਦਾ ਅੱਜ ਹੀ ਤੇਰੇ ਲਈ ਕੀ ਹੋ ਜਾਵੇ। ਇਹਨਾਂ ਵਚਨਾਂ ਦੁਆਰਾ ਖੁਦਾ ਤੁਹਾਨੂੰ ਬਲੈਸ ਕਰੇ। ਸਾਰਿਆਂ ਨੂੰ ਜੈ ਮਸੀਹ ਦੀ।